ਕੀ ਹੈ, ਕੀ ਕੀ ਵਾਪਰਿਆ ਹਾਦਸਾ? ਕੀ ਹੈ, ਲੜਕਾ ਘਰ ਨਹੀਂ ਪਹੁੰਚਿਆ? ਕੀ ਹੈ, ਇੱਥੇ ਨੌਕਰੀ ਕਰਦਾ ਤੁਹਾਡਾ ਬੇਟਾ?
ਹਾਂਜੀ, ਕੰਮ ਕਰਦਾ ਸਫਾਈ।
ਸਫਾਈ ਦਾ ਕੰਮ ਕਰਦਾ। ਕਦੋਂ ਦਾ ਘਰ ਨਹੀਂ ਆਇਆ?
ਹਾਂਜੀ, 5:45 ਭਾਜੀ ਘਰ ਚਲ ਜਾਂਦਾ ਹੈ।
ਅੱਛਾ, ਅੱਜ ਅਜੇ ਤੱਕ ਪਹੁੰਚਿਆ ਨਹੀਂ?
ਤੱਕ ਪਹੁੰਚਿਆ ਨਹੀਂ ਘਰ, ਤੇ ਫਿਰ ਹਾਰ ਕੇ ਅਸੀਂ ਉਹ ਮੁੰਡੇ ਨੇ ਜਾ ਕੇ ਦੱਸਿਆ ਵੀ ਨੁਕਸਾਨ ਹੋਇਆ ਤੇ ਫੇਰ ਅਸੀਂ ਭੱਜੇ ਆਏ ਹਾਂ।
ਤੁਹਾਨੂੰ ਕੋਈ ਜਾਣਕਾਰੀ ਦਿੱਤੀ ਗਈ ਹੈ ਜਿੱਥੇ ਨੌਕਰੀ ਕਰਦਾ ਇਹਨਾਂ ਵੱਲੋਂ ਕੋਈ?
ਜਾਣਕਾਰੀ ਨਹੀਂ ਨਾ ਸਾਨੂੰ ਦਿੱਤੀ। ਸਾਨੂੰ ਕੰਮ ਇੱਥੇ ਕਰਦਾ, ਫੋਨ ਹੀ ਲੱਗਣ ਨਹੀਂ ਡਿਆ, ਫੋਨ ਇੱਥੇ ਜਮਾ ਹੈ, ਫੋਨ ਬੰਦ ਹੈ।
ਨਰਿੰਦਰ ਜੀ, ਤੁਹਾਡਾ ਕੌਣ ਹੈਗਾ ਇੱਥੇ?
ਮੇਰੀ ਭੈਣ ਜੀ।
ਭੈਣ ਤੁਹਾਡੀ, ਕੀ ਨਾਂ ਦਾ?
ਰਾਣੀ।
ਅੱਛਾ, ਕਿੰਨੀ ਉਮਰ ਸੀ ਉਹਦੀ?
ਹੁਣੇ ਆ 20 22 ਸਾਲ।
ਕਿਹੜੀ factory 'ਚ ਕੰਮ ਕਰਦੀ ਹੈ?
ਇੱਥੇ ਕਰ।
ਕਿਹੜੀ? ਇੱਥੇ?
ਹਾਂਜੀ।
ਅੱਛਾ, ਇੱਥੇ ਹੋਇਆ ਕੀ ਸੀ, ਪਤਾ ਲੱਗਾ ਤੁਹਾਨੂੰ?
ਇਹੋ ਹੀ ਅੱਗ ਹੀ ਕਹਿਣ ਦੇ ਲੱਗੀ ਹੈ ਤੇ ਇੱਥੇ ਲੱਭਣ ਹੀ ਆਏ ਆ ਆਪਣੀ ਭੈਣ ਨੂੰ।
ਕਿੰਨੇ ਵਜੇ ਆਈ ਹੁੰਦੀ ਸੀ ਭੈਣ ਅੱਗੇ ਘਰ?
ਉਹ ਤੇ ਅੱਗੇ 6 ਵਜੇ ਚੱਲ ਜਾਂਦੀ।
ਤੇ ਅੱਜ ਹਜੇ ਤੱਕ ਪਹੁੰਚੀ ਨਹੀਂ ਆ। ਕੋਈ ਫੋਨ ਫੋਨ ਹੈਗਾ ਉਹਦੇ ਕੋਲ? ਤੇ ਹੁਣ ਤੁਹਾਨੂੰ ਪਤਾ ਲੱਗਾ ਹੁਣ ਕੁਛ ਵੀ ਕਿੱਥੇ ਹੈਗੀ ਹੈ?
ਉਹ ਤਾਂ ਲੱਭਣ ਨਹੀਂ ਡਈ ਹਾਂਜੀ। ਸਾਨੂੰ ਨੀ ਲੱਭੀ।
ਨਹੀਂ ਲੱਭਦੀ ਵੀ।
ਮੈਂ Dilbag Singh, district fire officer.
ਅੱਛਾ, ਕਿਹੜੀ ਜਗ੍ਹਾ ਤੇ ਅੱਗ ਲੱਗੀ ਹੈ ਤੇ ਕਿੰਨੀ ਕੁ ਅੱਗ ਦੀ ਹੁਣ ਸਥਿਤੀ ਕੀ ਹੈ?
ਇਹ ਮਜੀਠਾ ਨਾਗਲਾ ਪਿੰਡ 'ਚ ਅੱਗ ਲੱਗੀ ਹੈ ਜੀ। ਉਹ ਆਪਣੇ ਸਥਿਤੀ ਬਿਲਕੁਲ ਅੰਡਰ ਕੰਟਰੋਲ ਆ ਤੇ ਹੁਣ ਤੱਕ 15 ਗੱਡੀਆਂ ਕੰਮ ਕਰ ਰਹੀਆਂ ਜੀ ਇੱਥੇ। ਮਜੀਠਾ, ਅਜਨਾਲਾ, ਅਜਨਾਲਾ ਤੇ ਆਈ ਨਹੀਂ ਆ, ਆਪਣੀਆਂ 10 ਗੱਡੀਆਂ, ਜੰਡਿਆਲਾ, ਸਾਰੀਆਂ ਗੱਡੀਆਂ ਕੰਮ ਕਰ ਰਹੀਆਂ ਜੀ ਇੱਥੇ। ਤੇ ਇਹਨਾਂ ਨੇ ਅਲਕੋਹਲ ਸਟੋਰ ਕੀਤੀ ਹੋਈ ਸੀ ਜਾਂ ਵੀ ਕਾਫੀ ਜਿਹੜੀ ਹੈ ਨਾ, ਉਹ ਤੇ ਜਿਹੜਾ ਟਾਈਮ ਲੱਗਾ ਉਹਨੂੰ ਬੁਝਾਉਣ ਬਲਾਸਟ ਉਹੀ ਹੈ, ਅਲਕੋਹਲ ਦੇ ਹੀ ਹੋਏ ਹੁੰਦੇ, ਡਰਮ ਪਏ ਸੀ, ਇਹਨਾਂ ਨੇ ਸਟੋਰ ਕੀਤੇ ਸੀ ਤੇ ਉਹੀ ਬਲਾਸਟ ਹੋ ਰਹੇ ਸੀ।
ਅੱਛਾ, ਬਲਾਸਟ ਵੀ ਕਹਿੰਦੇ ਇੱਥੇ ਹੋਏ ਤੇ?
ਇਸ ਕਰਕੇ ਕੋਈ ਜ਼ਿਆਦਾ ਕੋਈ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ।
ਫਿਲਹਾਲ ਅੱਗ ਦੇ ਉੱਤੇ ਕਾਬੂ ਪਾਉਣ 'ਚ ਕਿੰਨੀ ਦੇਰ ਲੱਗੀ ਤੇ ਹੁਣ ਕੀ ਸਥਿਤੀ ਹੈ?
ਦੇਖੋ, 3, 3:30 ਵਜੇ ਦੀ ਅੱਗ ਲੱਗੀ ਹੈ, 3:32 ਦੇ, ਤੇ ਬਸ ਹੁਣ ਬਿਲਕੁਲ ਅੰਡਰ ਕੰਟਰੋਲ ਹੈ ਜੀ। ਬਿਲਕੁਲ ਸਮੋਕ ਕਿਤੇ, ਧੂੰਆਂ ਕਿਤੇ ਨਹੀਂ ਹੈਗਾ ਹੁਣ ਇਸ ਵਕਤ।
ਠੀਕ।
ਮਾਈਕ ਆਨ ਹੈ ਤੁਹਾਡਾ?
ਇੱਕ ਮਿੰਟ ਥੱਲੇ ਰੱਖੀ, ਮਾਈਕ ਥੱਲੇ ਰੱਖੀ ਯਾਰ। ਓਕੇ, ਹਾਂਜੀ, ਭੈਣ ਜੀ, ਨਾਮ ਕੀ ਤੁਹਾਡਾ ਜੀ?
ਰਾਜ।
ਰਾਜ, ਕੌਣ ਤੁਹਾਡਾ ਕੰਮ ਕਰਦਾ ਇੱਥੇ?
ਮੇਰਾ ਕੁਲਵਿੰਦਰ ਸਿੰਘ।
ਕੀ ਕੌਣ ਲੱਗਦਾ ਤੁਹਾਡਾ?
ਮੇਰਾ ਬੇਟਾ ਹੈ।
ਕਿੰਨੀ ਉਮਰ ਹੈ ਜੀ?
ਉਹਦੀ ਹੋ ਗਈ 17 18 ਸਾਲ।
ਅੱਛਾ, ਤੇ ਕਿੰਨੇ ਵਜੇ ਘਰ ਪਹੁੰਚ ਜਾਂਦਾ ਹੁੰਦਾ ਸੀ?
5:45 ਵਜੇ।
ਅੱਜ ਪਹੁੰਚਿਆ ਨਹੀਂ ਅਜੇ ਤੱਕ?
ਅੱਜ ਅਜੇ 8 ਵਜੇ ਚੱਲੇ।
ਕਿਹੜੀ factory 'ਚ ਕੰਮ ਕਰਦਾ?
ਉਹ ਸਫਾਈ ਦੇ ਕੰਮ 'ਚ।
ਤੇ factory 'ਚ ਅੱਗ ਲੱਗੀ ਹੋਈ?
factory ਕੁਆਲਿਟੀ, ਹਾਂਜੀ।
ਕੀ ਲੱਗਾ ਹੋਇਆ?
ਅੱਗ ਲੱਗੀ ਆ।
ਤੇ ਹੁਣ ਤੁਹਾਨੂੰ ਕੀ ਦੱਸਿਆ ਗਿਆ ਵਾ?
ਹੁਣ ਸਾਨੂੰ ਬੇਟਾ ਅਜੇ ਤੱਕ ਮਿਲਣ ਨਹੀਂ ਡਿਆ।
ਉਹ ਕਹਿੰਦੇ ਕਿ ਬੇਟਾ ਚਲਾ ਗਿਆ ਘਰ, ਸਾਰੇ ਘਰ ਭੇਜਤੇ ਸੀ ਆਪਾਂ।
ਨਹੀਂ ਭਾਜੀ, ਬੇਟਾ ਮੇਰਾ ਘਰ ਨਹੀਂ ਪਹੁੰਚਿਆ, ਮੈਂ ਤਾਈਓ ਤੇ ਆਈ ਆ।
ਅੱਗੇ ਕਦੀ ਇਦਾਂ ਜਦੋਂ ਛੁੱਟੀ ਹੋਵੇ ਕਿਤੇ ਜਾਂਦਾ ਆ ਜਾਂਦਾ?
ਨਾ।
ਘਰ ਪਹੁੰਚ ਜਾਂਦਾ?
ਘਰ ਪਹੁੰਚ ਜਾਂਦਾ।
ਠੀਕ ਹੈ।
ਸ਼ਮਾ ਜੀ, ਕੌਣ ਹੈ ਤੁਹਾਡਾ?
ਸਾਡਾ ਪ੍ਰਾਹੁਣਾ ਹੈ, ਜਵਾਈ ਸਾਡਾ।
ਅੱਛਾ, ਕੀ ਨਾਂ ਦਾ?
ਸੁਖਵਿੰਦਰ ਸਿੰਘ।
ਕਿੰਨੀ ਉਮਰ ਸੀ ਉਹਦੀ?
ਗੁਰਪ੍ਰੀਤ ਸਿੰਘ ਹੈ।
ਕਿੰਨੀ ਕੁ ਉਮਰ ਉਹਦੀ?
ਹੈਗੀ ਹੈ 25-30 ਸਾਲ।
ਅੱਛਾ, ਕਿਹੜੀ factory 'ਚ ਕੰਮ ਕਰਦਾ ਸੀ, ਕਿਹੜੀ ਜਗ੍ਹਾ ਤੇ?
ਆ ਲਿਮਟਿਡ factory ਹੈ।
ਅੱਛਾ, ਕੀ ਹੋਇਆ ਕੀ ਸੀ ਇੱਥੇ factory ਵਿੱਚ?
ਕਹਿੰਦੇ ਅੱਗ ਲੱਗੀ ਆ ਤੇ ਉਹ ਸਾਨੂੰ ਫੋਨ ਹੀ ਆਇਆ ਕਿ ਤੁਹਾਡੇ ਬੰਦਾ ਆਇਆ ਕਿ ਨਹੀਂ ਆਇਆ, ਕਿਹਾ ਕਿ ਨਹੀਂ ਆਇਆ ਅਜੇ। ਕਹਿੰਦੇ ਕੋਈ ਨਹੀਂ ਆ ਜਾਂਦਾ, ਬਸ ਇੰਨਾ ਹੀ ਦੱਸਿਆ ਤੇ ਅਜੇ ਤੱਕ ਪਹੁੰਚੇ ਨਹੀਂ।
ਕਿੰਨੇ ਵਜੇ ਅੱਗੇ ਘਰ ਪਹੁੰਚ ਜਾਂਦਾ ਹੁੰਦਾ?
5:30 ਘਰ ਹੀ ਹੁੰਦੇ ਸੀ।
ਤੇ ਅੱਜ ਅਜੇ ਤੱਕ ਕੋਈ ਕੋਈ ਫੋਨ ਫੋਨ ਲਾਇਆ ਸੀ ਉਹਨੂੰ?
ਅਜੇ ਤੱਕ ਨਹੀਂ। ਹਾਂਜੀ, ਲਾਇਆ ਹੀ, ਨਹੀਂ ਲੱਗਾ। ਫੋਨ ਲੈ ਕੇ ਨਹੀਂ ਨਾ ਆਉਂਦੇ ਤੇ ਉਹ ਇੰਚਾਰਜ ਨੂੰ ਲਾਇਆ, ਉਹ ਕਹਿੰਦੇ ਮੈਂ ਲੱਭਣ ਡਿਆ, ਲੱਭਿਆ ਨਹੀਂ ਅਜੇ।
ਅਜੇ ਤੱਕ ਲੱਭਾ ਨਹੀਂ ਹੈ। ਠੀਕ। ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਤ੍ਰਿਪਤਾ ਹੈ।
ਕੌਣ ਕੰਮ ਕਰਦਾ ਇੱਥੇ ਜੀ?
ਮੇਰਾ ਬੇਟਾ ਕਰ।
ਬੇਟੇ ਦੀ ਕਿੰਨੀ ਉਮਰ ਹੈ ਇੱਕ?
27 ਕੁ ਸਾਲ ਉਮਰ ਹੈ।
ਤਾਂ ਕਿੰਨੇ ਵਜੇ ਘਰ ਆ ਜਾਂਦਾ ਹੁੰਦਾ ਸੀ ਤੇ ਅੱਜ ਕਿੰਨੇ ਵਜੇ ਨਹੀਂ?
ਅੱਗੇ 5:30, 5:45 ਘਰ ਆ ਜਾਂਦਾ।
ਤੁਹਾਡੀ ਰਿਹਾਇਸ਼ ਕਿੱਥੇ ਹੈ ਜੀ?
ਮੇਰੀ ਭਾਰਤਵਾਲ ਪਿੰਡ ਹੈ, ਬਟਾਲੇ ਤੋਂ ਜਾਈਏ ਨਾ ਰਸਤੇ 'ਚ ਪਿੰਡ ਆਉਂਦਾ।
ਅੱਛਾ, ਅੱਜ ਕੀ ਪਤਾ ਲੱਗਾ ਤੁਹਾਨੂੰ, ਕੀ ਹੋਇਆ ਵਾ?
ਕੁਛ ਨਹੀਂ, ਮੈਂ ਵੇਟ ਕਰਨ ਦੀ ਉਹਦਾ ਘਰ ਡਿੱਕਣ।
ਨਹੀਂ, ਇੱਥੇ factory 'ਚ ਕੀ ਹੋਇਆ?
ਫਿਰ ਫੋਨ ਗਿਆ ਕਿ ਬੇਟੇ ਮੇਰੇ ਨੇ ਇੱਥੇ ਲਾਗੇ ਕੰਮ ਕਰਦਾ ਜੇਪੀ 'ਚ, ਤੇ ਉਹਨੇ ਕਿਹਾ ਕਿ ਅੱਗ ਲੱਗ ਗਈ factory 'ਚ ਤੇ ਨਹੀਂ ਲੱਭਾ ਕਾਕਾ।
ਹਾਂ ਹਾਂ
ਤੇ ਮੈਂ ਫਿਰ ਹੁਣ ਆਈ ਉਹਦੇ
ਸਰ, ਇੱਕ ਮਿੰਟ ਬਾਈਟ ਕਰ ਰਿਹਾ ਜੀ।
ਹਾਂ ਹਾਂ ਤਾਂ ਹੁਣ ਕੋਈ ਇਹਨਾਂ ਨੇ ਦੱਸਿਆ ਕਿਸੇ ਪੁਲਿਸ ਦੇ ਅਧਿਕਾਰੀਆਂ ਨੇ ਕੁਝ ਵੀ ਪਤਾ ਲੱਗਾ ਕੁਝ ਅਜੇ ਤੱਕ?
ਲੱਭਾ ਕਿਤੇ ਨਹੀਂ ਪਤਾ ਨਹੀਂ।
ਕਦੀ ਇਸ ਤਰ੍ਹਾਂ ਪਹਿਲੇ ਲੇਟ ਹੋਇਆ ਵਾ?
ਇਹ factory ਦਾ ਕਹਿਣਾ ਕਿ ਬੱਚੇ ਘਰ ਚਲੇ ਗਏ ਸਾਰੇ।
ਅੱਛਾ, ਮੋਟਰਸਾਈਕਲ ਬਾਹਰ ਆ?
ਜੇ ਜਾਂਦਾ ਤਾਂ ਮੋਟਰਸਾਈਕਲ।
ਪਰ factory ਵਾਲੇ ਕਹਿੰਦੇ ਕਿ ਬੱਚੇ ਘਰ ਭੇਜ ਦਿੱਤੇ ਹੋਏ ਸਾਰੇ।
ਨਹੀਂ ਨਹੀਂ, ਬੱਚਾ ਮੈਂ 6:30, 6:45 ਘਰੋਂ ਤੁਰੀ ਹਾਂ।
ਠੀਕ।
ਫੋਨ ਲੱਗ ਰਿਹਾ ਵਾ ਬੇਟੇ ਦਾ?
ਹਾਂਜੀ, ਨਹੀਂ, ਫੋਨ ਤੇ ਤਾਂ ਆਇਆ ਨਹੀਂ। ਕਹਿੰਦਾ ਮੈਨੂੰ ਤਨਖਾਹ ਮਿਲੇਗੀ ਤੇ ਮੈਂ ਰਿਚਾਰਜ ਕਰਾ ਲਾਂਗਾ। ਮੈਂ ਉਹਨੂੰ ਕੱਲ ਕਿਹਾ ਵੀ ਕਰਾ ਲਾ, ਨਹੀਂ ਮੰਨਿਆ। ਕਹਿੰਦਾ ਕੋਈ ਨਹੀਂ ਮੰਮੀ, ਮੈਨੂੰ ਤਨਖਾਹ ਮਿਲ ਜੇਗੀ ਤੇ ਮੈਂ ਕਰਾ ਲਾਂਗਾ।